ਮੇਰਾ ਨਾਂ ਜੀ ਪਰਮਜੀਤ ਸਿੰਘ, ਪਿੰਡ ਦੋਨਾ ਨਾਨਕਾ ਬਾਹਰ ਢਾਣੀ ਦਾ ਰਹਿੰਦਾ ਜੀ। ਤੇ ਮੈਂ ਪਿੰਡ ਆਪਣੇ ਅਹ, ਪਿੰਡ ਦੇ ਤਰੀਕ ਅਠਾਈ ਦਸ ਦੋ ਹਜ਼ਾਰ ਪੱਚੀ ਤੇ ਮੰਗਲਵਾਰ ਮੈਂ ਜਾ ਰਿਹਾ ਸੀ Fazilka, ਤੇ ਤੇਜਰਵੇਲੀ ਪੁਲ ਦੇ ਕੋਲ ਉੱਥੇ ਮੇਰਾ ਬਟੂਆ ਜਿਹੜਾ ਪਰਸ ਡਿੱਗ ਪਿਆ ਸੀ। ਮੇਰੇ ਪਜਾਮਾ ਪਾਇਆ ਸੀ, ਉਹਦੇ ਵਿੱਚ ਹੈਗਾ ਸੀ। ਪਿੱਛੇ ਕੁੜੀਆਂ ਆ ਰਹੀਆਂ ਸੀ ਇਹਦੋਂ ਤੇਜਰਵੇਲੇ ਤੋਂ ਦੋ ਐਕਟਿਵਾ 'ਤੇ, ਉਹ ਪਿੱਛੇ ਮੇਰੇ ਚਾਰ ਕਨਾਲਾਂ ਪਿੱਛੇ ਸੀ ਤੇ ਮੈਂ ਪੁਲ ਪਾਰ ਕਰ ਗਿਆ ਸੀ। ਜਦੋਂ ਮੌਜਮ ਵਾਲਾ ਪੱਕਾ ਰੋਡ ਚੜ੍ਹਿਆ, ਮੈਂ ਉੱਥੇ ਵੇਖਿਆ ਮੇਰਾ ਬਟੂਆ ਨਹੀਂ ਮੇਰੇ ਪਾਸ ਸੀ। ਫਿਰ ਮੈਂ ਵਾਪਸ ਮੋਟਰਸਾਈਕਲ ਭਜਾਇਆ ਤੇ ਰਸਤੇ 'ਚ ਮੈਨੂੰ ਉਹੀ ਕੁੜੀਆਂ ਮਿਲੀਆਂ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇੱਥੇ ਮੇਰਾ ਪਰਸ ਨਹੀਂ ਤੁਸੀਂ ਚੱਕਿਆ? ਉਹ ਕਹਿੰਦੇ ਅੰਕਲ ਜੀ, ਤੁਹਾਡਾ ਜਿਹੜਾ ਪਰਸ ਹੈ ਨਾ, ਇੱਥੇ ਪੁਲ ਚੜ੍ਹਦਿਆਂ ਸਾਰ ਚੜ੍ਹਦਿਆਂ ਸਾਰ ਉੱਥੇ ਕੋਈ ਤੁਹਾਡੇ ਪਿੰਡ ਦਾ ਮੁੰਡਾ ਹੈਗਾ ਇਸ ਦਾ, ਉਹਨੇ ਬਟੂਆ ਚੱਕਿਆ, ਅਸੀਂ ਵੇਖਿਆ ਸੀ ਉਹਨਾਂ ਨੂੰ ਤੇ ਪੁਲ ਦੇ ਥੱਲੇ ਥੱਲੇ ਲੈ ਕੇ ਚਲਾ ਗਿਆ ਜੀ। ਤੇ ਮੈਂ ਪਿੱਛੇ ਮੋਟਰਸਾਈਕਲ ਭਜਾਇਆ, ਘਰੇ ਫੋਨ ਕੀਤਾ, ਪਰ ਉਹ ਮੁੰਡਾ ਜਿਹੜਾ ਸੀ ਉਹ ਤੋਂ ਪਿੰਡ ਦੇ ਕੋਲ ਲੰਘਿਆ, ਬੜਾ ਤੇਜ਼ ਸੀ ਤੇ ਉਹਦਾ ਪਤਾ ਨਹੀਂ ਲੱਗਿਆ। ਇਹਨਾਂ ਦੋਨਾਂ ਪਿੰਡਾਂ ਦੇ ਵਿੱਚੋਂ ਇੱਕ ਮੁੰਡਾ ਹੈਗਾ ਹੈ ਜਿਹਨੇ ਮੇਰਾ ਪਰਸ ਚੱਕਿਆ ਹੈ। ਕਹਿੰਦੇ ਤੁਹਾਡੇ ਪਿੰਡ ਵਾਲੇ ਪਾਸੇ ਮੁੜਿਆ, ਉੱਥੋਂ ਚੱਕਿਆ ਪੁਲ ਤੋਂ ਉਹਨੇ ਬਟੂਆ, ਅਸੀਂ ਦੇਖਿਆ ਉਹਨਾਂ ਨੂੰ ਅੱਖੀਂ ਵੇਖਿਆ। ਪਰਸ ਵਿੱਚ ਮੇਰਾ ਇੱਕ ਆਧਾਰ ਕਾਰਡ ਹੈ ਤੇ ਪੈਨ ਕਾਰਡ ਹੈ, ਮੋਟਰਸਾਈਕਲ ਦੀ ਆਰ ਸੀ ਪੱਕੀ ਤੇ ਸ਼ਨਾਖਤੀ ਕਾਰਡ ਤੇ ਪਰਿਵਾਰਕ ਫੋਟੋਆਂ ਤੇ ਕੁਛ ਪੈਸੇ ਸਨ, ਸੱਤ ਸੌ ਰੁਪਈਆ ਸੀ ਵਿੱਚ। ਸਾਰੇ ਪਿੰਡਾਂ ਦੇ ਵਿੱਚ ਗਿਆ, ਘਰ ਘਰ ਜਾ ਕੇ ਪੁੱਛਿਆ ਤੇ ਕਹਿੰਦੇ ਸਾਨੂੰ ਨਹੀਂ ਮਿਲਿਆ ਜੀ ਬਟੂਆ ਤੁਹਾਡਾ। ਮੈਂ ਕੈਮਰੇ ਵੀ ਕਢਾਏ ਸੀ ਉੱਥੋਂ, ਸੋਨਾ ਸਿੰਘ ਜਿਹੜਾ ਗੱਡੀ ਵਾਲਾ ਹੈ, ਉਹਨਾਂ ਦੇ ਕੈਮਰੇ ਲੱਗੇ ਸੀ, ਉਹ ਕੈਮਰਿਆਂ ਦੇ ਵਿੱਚ ਵੇਖਿਆ ਵੀ ਹੈ, ਉਹਦੇ ਵਿੱਚ ਨਹੀਂ ਨਜ਼ਰ ਆਇਆ ਕਿਉਂਕਿ ਟਰਾਲੀ ਰੇਤੇ ਲੱਗੀ ਹੋਈਆਂ ਸੀ, ਉਹ ਅੱਗੋਂ ਆ ਜਾਂਦੀ ਸੀ ਵਾਰ-ਵਾਰ। ਪਿੰਡ ਦੇ ਸਾਡੇ ਬੰਦੇ ਨੇ ਕਿਸੇ ਨੇ ਵੇਖਿਆ ਪਿੰਡ ਦੇ ਨੇ ਵੀ ਖੇਡ ਦੇ ਮੈਦਾਨ ਦੇ ਕੋਲ ਲੰਘਿਆ, ਬੜਾ ਤੇਜ਼ ਹੈਗਾ ਸੀ ਮੁੰਡਾ ਤੇ ਜਾਣ ਪਛਾਣ ਤੋਂ ਬਾਹਰ ਹੀ ਸੀ ਮੁੰਡਾ। ਉਹ ਕਹਿੰਦੇ ਪਿੰਡ ਦਾ ਨਹੀਂ ਲੱਗਦਾ। ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਮੇਰਾ ਆਧਾਰ ਕਾਰਡ ਹੈ, ਜੋ ਵੀ ਮੇਰਾ ਵਿੱਚ ਸਮਾਨ ਹੈਗਾ, ਪੈਨ ਕਾਰਡ, ਆਰ ਸੀ ਕਾਪੀ ਵਿੱਚ ਜੋ ਵੀ ਸਮਾਨ, ਉਹ ਮੇਰਾ ਸਮਾਨ ਵਾਪਸ ਕੀਤਾ ਜਾਵੇ। ਜਿੰਨੇ ਵੀ ਪੈਸੇ ਨੇ ਉਹ ਪੈਸੇ ਰੱਖ ਲਵੇ ਆਪਦੇ ਤੇ ਤੇ ਮੈਨੂੰ ਮੈਂ ਮੋਬਾਈਲ ਨੰਬਰ ਦੱਸ ਰਿਹਾ, ਉਸ ਨੰਬਰ 'ਤੇ ਮੈਨੂੰ ਕੰਟੈਕਟ ਕਰਨ। ਮੇਰਾ ਨੰਬਰ ਹੈ ਚੁਰਾਨਵੇਂ ਛੇ ਸੰਤਾਲੀ ਚੁਹੱਤਰ ਚਾਰ ਸੌ ਦਸ 'ਤੇ ਮੈਨੂੰ ਜਿਹੜਾ ਸਮਾਨ ਜਿਹੜਾ ਮੇਰਾ ਵਾਪਸ ਕੀਤਾ ਜਾਵੇ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬਹੁਤ ਗਰੀਬ ਬੰਦਾ ਹੈ, ਹੜ੍ਹ ਆਏ ਹੋਏ ਨੇ, ਕੋਈ ਕੁਛ ਨਹੀਂ ਪੱਲੇ। ਉਹਦੇ ਮੇਰੇ ਕੋਲ ਪੰਜ ਸੱਤ ਸੌ ਰੁਪਈਆ ਵੀ ਫੜਿਆ ਸੀ ਕਿਸੇ ਕੋਲੋਂ ਤੇ ਮੈਂ ਸਬਜ਼ੀ ਵਗੈਰਾ ਲੈਣ ਚੱਲਿਆ ਸੀ ਤੇ ਉੱਥੇ ਰਸਤਾ ਖਰਾਬ ਸੀ, ਪੁਲ ਚੜ੍ਹਦਿਆਂ ਸਾਰ ਡੂੰਘੇ ਖੱਡੇ ਸਨ, ਬਟੂਆ ਦੇ ਵਿੱਚ ਬਟੂਆ ਮੇਰਾ ਡਿੱਗ ਪਿਆ ਵਿੱਚ ਮੇਰੇ ਪਜਾਮੇ ਵਿੱਚੋਂ ਤੇ ਮੈਨੂੰ ਦਸ ਕੁ ਮਿੰਟਾਂ ਬਾਅਦ ਪਤਾ ਲੱਗਾ, ਦਸ ਕੁ ਮਿੰਟਾਂ ਬਾਅਦ ਉਹ ਮੁੰਡਾ ਲੈ ਕੇ ਬਟੂਆ ਫਰਾਰ ਹੋ ਗਿਆ, ਉਹਦਾ ਪਤਾ ਹੀ ਨਹੀਂ ਲੱਗਾ ਕਿਹੜੇ ਪਿੰਡ ਦਾ, ਕਿੱਥੋਂ ਦਾ ਜੀ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੇਰਾ ਬਟੂਆ ਜਿਹੜਾ ਮੇਰਾ ਸਮਾਨ ਵਾਪਸ ਕੀਤਾ ਜਾਵੇ ਤੇ ਪੈਸੇ ਜਿਹੜੇ ਆਪਦੇ ਉਹ ਰੱਖ ਲਵੇ, ਕੋਈ ਪੈਸੇ ਨਹੀਂ ਅਸੀਂ ਮੰਗਦੇ।